ਬਲਾਕ ਪਾਤੜਾਂ ਅਧੀਨ ਆਉਂਦੇ ਪਿੰਡ ਭੂਤਗੜ੍ਹ ਵਿਖੇ ਕਿਸਾਨ ਜਥੇਬੰਦੀਆਂ ਨੇ ਸ- ਸੂਬਾ ਸਰਕਾਰ ਦਾ ਵਿਰੋਧ ਕਰਕੇ ਨਾਅਰੇਬਾਜ਼ੀ ਕੀਤੀ ਹੈ, ਜਿੱਥੇ ਉਹਨਾਂ ਕਿਹਾ ਕਿ ਸਰਕਾਰ ਵੱਲੋਂ ਕਿਸਾਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ, ਉੱਥੇ ਹੀ ਪ੍ਰਸ਼ਾਸਨਿਕ ਅਧਿਕਾਰੀ ਵੀ ਜਿਹੜੇ ਕਾਫੀ ਜ਼ਿਆਦਾ ਤਸ਼ੱਦਦ ਢਾਹ ਰਹੇ ਨੇ, ਜਿਹੜੇ ਕਿ ਟੀਚਰ ਹੈ ਜਾਂ ਕੋਈ ਅ, ਲੜਕੀਆਂ ਦੇ ਉੱਤੇ ਢਾਹ ਰਹੇ ਨੇ। ਅਸੀਂ ਇਸ ਵਕਤ ਜਿਹੜੇ ਜਥੇਬੰਦੀਆਂ ਦਾ ਵਿਰੋਧ ਅ, ਖੁੱਲ੍ਹ ਕੇ ਸਾਹਮਣੇ ਦੇਖਣ ਨੂੰ ਮਿਲ ਰਿਹਾ ਹੈ, ਅਸੀਂ ਗੱਲ ਕਰਦੇ ਹਾਂ ਕਿ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੜ੍ਹ ਵਗਦੇ ਜਾਣੇ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੜ੍ਹ ਵਗਦੇ ਜਾਣੇ। ਮੰਗ ਮੰਗ ਕੇ ਦੇਖ ਲਿਆ, ਜ਼ੋਰ ਲਗਾ ਕੇ ਦੇਖਾਂਗੇ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਲਗਾ ਕੇ ਦੇਖਾਂਗੇ। ਭੰਡ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪ੍ਰਸ਼ਾਸਨ ਮੁਰਦ ਸਰਕਾਰ ਨੂੰ ਸਭ ਤੋਂ ਫਿੱਟ ਲਾਹਨਤੀ ਦਿੰਦੇ ਹਾਂ, ਜੋ ਕਿ ਪੰਜਾਬ ਸਰਕਾਰ ਨੇ ਹੁਕਮ ਚਾੜ੍ਹੇ ਫ- ਪੰਜਾਬ ਫੋਰਸ ਤੇ ਤੇ ਫੋਰਸ ਨੂੰ ਵੀ ਫਿੱਟ ਲਾਹਨਤੀ ਦਿੰਦੇ ਹਾਂ, ਜਿਨ੍ਹਾਂ ਨੇ ਇਹ ਨਹੀਂ ਸੋਚਿਆ ਪੰਜ ਮਹੀਨਿਆਂ ਦੀ ਭੈ- ਭੈਣ ਪ੍ਰੈਗਨੈਂਟ ਤੇ ਸੱਤ ਮਹੀਨਿਆਂ ਦੀ ਪ੍ਰੈਗਨੈਂਟ ਭੈਣ, ਉਹਨਾਂ ਦੇ ਢਿੱਡ 'ਚ ਲੱਤਾਂ ਮਾਰੀਆਂ ਗਈਆਂ ਤੇ ਉਹਨਾਂ ਨੂੰ ਬੇ ਢਿੱਡ 'ਚ ਲੱਤਾਂ ਮਾਰ ਕੇ ਕੁੱਟਿਆ ਗਿਆ, ਘਸੀਟਿਆ ਗਿਆ ਤੇ ਘਸੀੜ ਕੇ ਬੱਸਾਂ ਦੇ ਵਿੱਚ ਚਾੜ੍ਹਿਆ ਗਿਆ। ਇਹ ਪੰਜਾਬ ਪੁਲਿਸ ਨੂੰ ਅਸੀਂ ਇੱਕ ਗੱਲ ਦੱਸ ਦੇਣਾ ਚਾਹੁੰਦੇ ਹਾਂ ਭਰਾਵੋ ਕਿ ਭਰਾਵੋ, ਜੇ ਜਥੇਬੰਦੀਆਂ ਪਿੱਛੇ ਹਟ ਗਈਆਂ, ਤੁਹਾਡੀ ਸਹਾਇਤਾ ਤੇ ਵੀ ਕਿਸੇ ਨੇ ਨਹੀਂ ਆਉਣਾ। ਇਹ ਜਿਹੜਾ ਤੁਸੀਂ ਸੱਤਾ ਦਾ, ਸਰਕਾਰ ਨੂੰ ਤਾਂ ਸੱਤਾ ਦਾ ਮਾਣ ਹੈ, ਤੁਹਾਨੂੰ ਇਸ ਖਾਕੀ ਵਰਦੀ ਦਾ ਮਾਣ ਕਰਕੇ ਜਿਹੜਾ ਤੁਸੀਂ ਲੋਕਾਂ ਤੇ ਤਸ਼ੱਦਦ ਢਾਉਂਦੇ ਹੋ ਨਾ, ਇਹਦਾ ਵੀ ਹਿਸਾਬ ਕਿਤਾਬ ਤੁਹਾਨੂੰ ਚੁਕਾਉਣਾ ਪਵੇਗਾ। ਅਸੀਂ ਪੰਜਾਬ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ, ਕੰਧ ਤੇ ਲਿਖਿਆ ਪੜ੍ਹ ਲਏ, ਸਦਾ ਨਹੀਂ ਕਿਸੇ ਦੀਆਂ ਸਰਕਾਰਾਂ ਰਹਿੰਦੀਆਂ ਹੁੰਦੀਆਂ। ਪੰਜ ਸਾਲ ਹੁੰਦੇ ਨੇ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਆਪਦਾ ਮਾਣ ਸਤਿਕਾਰ ਬਰਕਾਰ ਬਰਕਾਰ ਰੱਖਣ ਵਾਸਤੇ ਸਰਕਾਰ ਨੂੰ ਸਿੱਧੇ ਕੰਮ ਕ- ਕਰਨੇ ਚਾਹੀਦੇ ਨੇ। ਤੇ ਇੱਕ ਹੋਰ ਅਪੀਲ ਕਰਦੇ ਹਾਂ ਸਰਕਾਰ ਨੂੰ, ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਤੁਸੀਂ ਇਸ ਫੋਰਸ ਦਾ ਦੁਰਵਰਤੋਂ ਨਾ ਕਰੋ, ਇੱਕ ਸੰਘਰਸ਼ੀ ਯੋਧਿਆਂ ਤੇ ਦੁਰਵਰਤੋਂ ਨਾ ਕਰੋ, ਕਿਤੇ ਇਹ ਨਾ ਹੋਵੇ ਪੰਜਾਬ ਸਰਕਾਰ ਕਿਸੇ ਨਕਸ਼ੇ ਤੇ ਵੀ ਨਾ ਲੱਭੇ। ਅਸੀਂ ਇਹ ਸਰਕਾਰ ਨੂੰ ਅਪੀਲ ਕਰ ਦੇਣਾ ਚਾਹੁੰਦੇ ਹਾਂ, ਜਿੰਨਾ ਤੁਸੀਂ ਇਹ ਰੋਸ ਲੋਕਾਂ ਦੇ ਮਨਾਂ 'ਚ ਭਰਿਆ, ਇਹ ਸਿਰਫ ਤੁਹਾਡੀ ਬਦੌਲਤ ਭਰਿਆ, ਜੋ ਕਿ ਤੁਸੀਂ ਉੱਨੀ ਤਰੀਕ ਨੂੰ ਖਨੌਰੀ ਤੇ ਸ਼ੰਭੂ ਬਾਰਡਰ ਤੇ ਤਸ਼ੱਦਦ ਢਾਇਆ, ਉਹਦੇ ਕਾਰਨ ਇੰਨਾ ਲੋਕਾਂ 'ਚ ਰੋਸ ਭਰਿਆ। ਉੱਥੇ ਲੋਕਾਂ ਦੀ ਗਿਣਤੀ ਘੱਟ ਹੋਣ ਦੇ ਬਾਵਜੂਦ, ਤੁਹਾਨੂੰ ਪਤਾ ਹੈ ਕਿ ਹਾੜ੍ਹੀ ਦਾ ਸੀਜ਼ਨ ਸੀ, ਲੋਕ ਮਸ਼ੀਨਾਂ ਲੈ ਕੇ ਉਰਾਂ ਪਰਾਂ ਗਏ ਹੋਏ ਨੇ ਤੇ ਸਾਨੂੰ ਮਾਣ ਸੀ ਪੰਜਾਬ ਸਰਕਾਰ ਤੋਂ ਵੀ ਪੰਜਾਬ ਸਰਕਾਰ ਇਹ ਤਸ਼ੱਦਦ ਨਹੀਂ ਢਾਹ ਸਕਦੀ, ਇਸ ਕਰਕੇ ਗਿਣਤੀ ਦਾ ਘਟਦਾ ਵੱਧਦਾ ਪਹਿਰਾ ਉੱਥੇ ਰਹਿੰਦਾ ਸੀ। ਤੇ ਤੁਸੀਂ ਸਾਡੇ ਮੇਨ ਆਗੂਆਂ ਨੂੰ ਉੱਥੇ ਸੱਦ ਕੇ ਸਾਡੇ ਨਾਲ ਧੋਖਾਧੜੀ ਕੀਤੀ ਹੈ, ਇਸ ਦਾ ਵੀ ਤੁਹਾਨੂੰ ਕਰਜ਼ਾ ਚੁਕਾਉਣਾ ਪਵੇਗਾ। ਤੇ ਪੰਜਾਬ ਸਰਕਾਰ ਨੂੰ ਫੇਰ ਦੁਬਾਰੇ ਅਪੀਲ ਕਰ ਦੇਣਾ ਚਾਹੁੰਦੇ ਹਾਂ ਕਿ ਇਹ ਫੋਰਸਾਂ ਦੀ ਦੁਰਵਰਤੋਂ ਨਾ ਕਰੋ, ਤੁਹਾਡਾ ਕਿਸੇ ਵੀ ਕੋਨੇ ਤੇ ਨਾਮ ਨਿਸ਼ਾਨ ਨਹੀਂ ਰਹੇਗਾ। ਧੰਨਵਾਦ ਜੀ।
ਅੱਜ ਅਸੀਂ ਪਹੁੰਚੇ ਹਾਂ ਭੂਤਗੜ੍ਹ ਪਿੰਡ ਦੇ ਵਿੱਚ, ਜਿੱਥੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਅਤੇ ਸੂਬਾ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ। ਕਾਫੀ ਜ਼ਿਆਦਾ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਸਰਕਾਰ ਖਿਲਾਫ, ਜਿੱਥੇ ਸੂਬਾ ਸਰਕਾਰ ਵੱਲੋਂ ਇਹਨਾਂ ਨੇ ਕਿਹਾ ਕਿ ਬੀਬੀਆਂ ਭੈਣਾਂ ਨੂੰ, ਟੀਚਰਾਂ ਨੂੰ ਜਿਹੜੇ ਕਿ ਡਾਂਗਾਂ ਨਾਲ ਕੁੱਟਿਆ ਗਿਆ ਔਰ ਕਿਸਾਨੀ ਜਿਹੜੇ ਮੁੱਦੇ ਸੀਗੇ ਉਹਨਾਂ ਨੂੰ ਖਦੇੜਿਆ ਗਿਆ ਹੈ। ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੋਂ ਜਿੱਦਾਂ ਇਹਨਾਂ ਨੇ ਧੋਖੇਬਾਜ਼ੀ ਕਰਕੇ ਇੱਥੋਂ ਕਿਸਾਨ ਜਥੇਬੰਦੀਆਂ ਦੇ ਜਿਹੜੇ ਕਿ ਟੈਂਟ ਚੱਕੇ ਆ, ਇਹਨਾਂ ਦਾ ਧਰਨਾ ਸ਼ਾਂਤਮਈ ਚੱਲ ਰਿਹਾ ਸੀਗਾ, ਉਹ ਚੱਕਿਆ ਗਿਆ ਹੈ। ਔਰ ਉਸ ਦੇ ਵਿਰੋਧ ਦੇ ਵਿੱਚ ਅੱਜ ਇਹਨਾਂ ਨੇ ਕਿਹਾ ਕਿ ਪਿੰਡਾਂ ਦੇ ਵਿੱਚ ਵੀ ਅਸੀਂ ਜਿਹੜੀ ਕਿ ਸੂਬਾ ਸਰਕਾਰ ਦਾ ਵੀ ਵਿਰੋਧ ਕਰਾਂਗੇ। ਅਸੀਂ ਗੱਲ ਕਰਦੇ ਹਾਂ ਜਿਹੜੀ ਕਿ ਬੀਕੇਯੂ ਆਜ਼ਾਦ ਜਥੇਬੰਦੀ ਦੇ ਇੱਥੋਂ ਆਗੂ ਨੇ। ਹਾਂਜੀ, ਕੀ ਨਾਂ ਜੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬੀਕੇਯੂ ਆਜ਼ਾਦ ਬਲਾਕ ਪ੍ਰਧਾਨ ਮਨਦੀਪ ਸਿੰਘ ਭੂਤਗੜ੍ਹ।
ਅੱਜ ਮੁੱਦਾ ਕੀ ਹੈ ਤੁਹਾਡਾ? ਤੁਸੀਂ ਇੱਥੇ ਸਰਕਾਰ ਖਿਲਾਫ ਨਾਅਰੇਬਾਜ਼ੀ ਕਰ ਰਹੇ ਹੋ, ਕਿਉਂਕਿ ਕਿਸਾਨ ਜਥੇਬੰਦੀਆਂ ਦਾ ਕਾਫੀ ਲੰਬੇ ਸਮੇਂ ਦਾ ਸੰਘਰਸ਼ ਚੱਲ ਰਿਹਾ ਹੈ। ਮੁੱਦਾ ਅੱਜ ਦਾ ਤੁਹਾਡਾ ਕੀ ਹੈ?
ਅੱਜ ਦਾ ਮੁੱਦਾ ਜੀ ਤੁਹਾਨੂੰ ਪਤਾ ਜੋ ਕਿ ਪਹਿਲਾਂ ਵੀ ਰਹਿੰਦੀਆਂ ਮੰਗਾਂ ਦੇ ਸੰਬੰਧ ਵਿੱਚ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਰਤਨਪੁਰਾ ਤਿੰਨੇ ਬਾਰਡਰਾਂ 'ਤੇ ਸੰਘਰਸ਼ ਚੱਲ ਰਹੇ ਸਨ। ਪੰਜਾਬ ਸਰਕਾਰ ਨੇ ਸਾਨੂੰ ਝਾਂਸੇ 'ਚ ਲੈ ਕੇ ਜੋ ਸਾਡੇ 'ਤੇ ਤਸ਼ੱਦਦ ਕੀਤਾ, ਅਸੀਂ ਉਹਦੇ ਸੰਬੰਧ ਕਰਕੇ ਪੰਜਾਬ ਸਰਕਾਰ ਦੇ ਵੀ ਅੱਜ ਲੋਕ ਵਿਰੋਧ 'ਚ ਉੱਠੇ ਨੇ ਅਤੇ ਸਾਡੇ ਨਗਰ ਵੱਲੋਂ ਅਸੀਂ ਵੀ ਵਿਰੋਧ ਕਰਦੇ ਹਾਂ ਪੰਜਾਬ ਸਰਕਾਰ ਦਾ। ਅਸੀਂ ਕਹਿਣਾ ਚਾਹੁੰਦੇ ਹਾਂ ਭਰਾਵੋ, ਜਿਵੇਂ ਤੁਸੀਂ ਸਾਨੂੰ ਝਾਂਸੇ 'ਚ ਲੈ ਕੇ ਸਾਡੇ ਬਜ਼ੁਰਗਾਂ 'ਤੇ ਡਰੰਗ ਡਾਂਗਾਂ ਵਰ੍ਹਾਈਆਂ ਨੇ, ਉਸੇ ਤਰ੍ਹਾਂ ਅਸੀਂ ਵੀ ਤੁਹਾਨੂੰ ਪਿੰਡਾਂ 'ਚੋਂ ਐਵੇਂ ਹੀ ਭਜਾਵਾਂਗੇ, ਜਿਵੇਂ ਤੁਸੀਂ ਸਾਨੂੰ ਸਾਡੇ ਲੋਕਾਂ ਨੂੰ, ਬਜ਼ੁਰਗਾਂ ਨੂੰ ਉੱਥੋਂ ਰੋਟੀ ਖਾਂਦਿਆਂ ਨੂੰ ਰੋਟੀ ਨਹੀਂ ਖਾਣ ਦਿੱਤੀ। ਪਾਠ ਕ ਇਹੋ ਜਿਹਾ ਸਮਾਂ ਸੀ, ਪਾਠ ਵੀ ਕਰ ਰਹੇ ਤੇ ਲੋਕ ਪੂਰਾ ਪਾਠ ਨਹੀਂ ਕਰਨ ਦਿੱਤਾ। ਮਹਾਰਾਜ ਦੀ ਬੇਅਦਬੀ ਕੀਤੀ ਗਈ। ਜਿਹੜੀ ਟਰਾਲੀ 'ਚ ਮਹਾਰਾਜ ਪ੍ਰਕਾਸ਼ ਸਨ, ਉੱਥੋਂ ਭੈਣਾਂ ਪਾਠ ਕਰਦੀਆਂ ਭੈਣਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ। ਇਸ ਕਰਕੇ ਅਸੀਂ ਪੰਜਾਬ ਸਰਕਾਰ ਦਾ ਜੋ ਕਿ ਹੁਣ ਅਸੀਂ ਪਹਿਲਾਂ ਤਾਂ ਵਿਰੋਧ ਨਹੀਂ ਕੀਤਾ ਸੀ, ਹੁਣ ਅਸੀਂ ਪੰਜਾਬ ਸਰਕਾਰ ਨੂੰ ਪਹਿਲਾਂ ਇਸ ਨਾਲ ਨਿਬੜਾਂਗੇ। ਤਾਂ ਕਰਕੇ ਸਾਡੂ ਆਗੂਆਂ ਦੀ ਬੇਨਤੀ ਹੈ ਕਿ ਅਸੀਂ ਇਹਨਾਂ ਦਾ ਪਹਿਲਾਂ ਪੰਜਾਬ ਸਰਕਾਰ ਦਾ ਵਿਰੋਧ ਕਰਾਂਗੇ।
ਕਿਹੜੀ ਕਿਹੜੀ ਜਥੇਬੰਦੀ ਆ ਤੁਹਾਡੇ ਨਾਲ, ਔਰ ਅੱਜ ਤੁਸੀਂ ਜਿਹੜਾ ਇਹ ਵਿਰੋਧ ਤੇ ਉਤਰੇ ਹੋ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਅੱਜ ਦੀ ਆਵਾਜ਼ ਬੁਲੰਦ ਹੋ ਰਹੀ ਹੈ?
ਇਹ ਤਕਰੀਬਨ ਪਟਿਆਲੇ ਜ਼ਿਲ੍ਹੇ 'ਚ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਖਬਰਾਂ ਚੱਲਦੀਆਂ ਨੇ ਨਾਭੇ ਬਲਾਕ ਦੀਆਂ ਜੀ, ਪਿੰਡ ਤੁੰਗਾ, ਬਾਬਰਪੁਰ ਉੱਧਰ ਹੋਇਆ ਇਹ ਦਿਨ, ਜਿਵੇਂ ਆਪਣੇ ਪਾਤੜਾਂ ਬਲਾਕ 'ਚ ਸਟਾਰਟਿੰਗ ਹੋਈ ਅੱਜ ਪਿੰਡ ਭੂਤਗੜ੍ਹ ਤੋਂ। ਅਸੀਂ ਇੱਥੋਂ ਸਾਰੇ ਬਲਾਕ 'ਚ ਆਸ ਕਰਾਂਗੇ ਵੀ ਸਾਰੇ ਬਲਾਕ ਦੇ ਆਗੂ ਇਹ ਪੰਜਾਬ ਸਰਕਾਰ ਦਾ ਆਪਦੇ ਆਪਦੇ ਪਿੰਡਾਂ 'ਚ ਵਿਰੋਧ ਕਰਨਗੇ।
ਜਿਵੇਂ ਕਿ ਕਿਸਾਨ ਜਥੇਬੰਦੀਆਂ ਵੱਲੋਂ ਦੱਸਿਆ ਜਾ ਰਿਹਾ ਕਿ ਕਾਫੀ ਜ਼ਿਆਦਾ ਇਹਨਾਂ ਦੇ ਵੀ ਅੱਜ ਗੁੱਸੇ ਦੀ ਲਹਿਰ ਇਹਨਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਕਹਿੰਦੀਆਂ ਵੀ ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ, ਲੇਕਿਨ ਜਦੋਂ ਸੱਤਾ ਦੇ ਵਿੱਚ ਸਰਕਾਰ ਆ ਜਾਂਦੀ ਆ, ਉਹ ਹਮੇਸ਼ਾ ਸਾਰੀਆਂ ਸਰਕਾਰਾਂ ਹੀ ਇਸ ਤਰ੍ਹਾਂ ਧੱਕਾ ਕਰਦੀਆਂ ਕਿਸਾਨਾਂ ਦੇ ਨਾਲ। ਲੇਕਿਨ ਅੱਜ ਦਾ ਜਿਹੜਾ ਇਹਨਾਂ ਦਾ ਪਿੰਡਾਂ ਦੇ ਵਿੱਚ ਵਿਰੋਧ ਸ਼ੁਰੂ ਹੋਇਆ ਹੈ, ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਕਿ ਸਰਕਾਰ ਦੀ ਲਹਿਰ ਔਰ ਜਿਹੜਾ ਕਿਸਾਨੀ ਜਥੇਬੰਦੀ ਦੀ ਲਹਿਰ ਹੈ ਆਹਮੋ ਸਾਹਮਣੇ।